ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਵਿੱਚ ਬਣਨ ਜਾ ਰਿਹਾ Kadahi paneer. Kadahi paneer ਦੇ ਲਈ ਆਪਾਂ ਲੈਤੇ ਨੇਗੇ, ਆ ਦੇਖੋ ਇਸ ਤਰ੍ਹਾਂ ਕਰਕੇ ਜਿਹੜਾ ਟਮਾਟਰ ਦਾ ਪਿਛਲਾ ਭਾਗ ਸੀਗਾ ਤੇ ਉਹ ਆਪਾਂ ਇਹਦੇ ਵਿੱਚ ਕੱਢਤਾ, ਜਿਹੜਾ ਆਪਾਂ ਮਿਕਸਰ ਤਿਆਰ ਕਰਨਾਗਾ। ਤੇ ਇਹ ਇੱਕ ਟਮਾਟਰ ਲੈਤਾ ਆਪਾਂ, ਜਿਹੜਾ ਆਪਾਂ ਫਰਾਈ ਕਰਨਾ, ਤੇ ਇੱਕ ਸ਼ਿਮਲਾ ਮਿਰਚ ਲੈਤੀ ਹੈ, ਇਹ ਇਸ ਤਰ੍ਹਾਂ ਕੱਟ ਲਈ ਆਪਾਂ। ਤੇ ਆਹ ਦੋ ਤਿੰਨ ਗੰਢਿਆਂ ਦਾ ਆਪਾਂ ਇਸ ਤਰ੍ਹਾਂ ਕਰਕੇ ਉੱਪਰਲਾ ਪਾਰਟ ਲੈ ਲਿਆ, ਵਿਚਲਾ ਪਾਰਟ ਆਪਾਂ ਮਸਾਲੇ ਲਈ ਤਿਆਰ ਇੱਧਰ ਰੱਖ ਲਿਆ। ਤੇ ਆਹ ਉੱਪਰਲਾ ਉੱਪਰਲਾ ਪਾਰਟ ਇਸ ਤਰ੍ਹਾਂ ਕਹਿਰਾ ਕਹਿਰਾ ਕਰਕੇ ਤੁਸੀਂ ਲੈ ਸਕਦੇ ਹੋਗੇ। ਤੇ 250 ਗ੍ਰਾਮ ਆਪਣੇ ਕੋਲੇ paneer ਹੈਗਾ ਤੇ ਇਹਦੀ ਆਪਾਂ ਗ੍ਰੇਵੀ ਤਿਆਰ ਕਰਨੀ ਆ। ਇਹਦਾ ਜਿਹੜਾ ਇਹਦਾ ਵਿੱਚ ਅੰਦਰਲਾ ਪਾਰਟ ਸੀ ਵਿੱਚ ਹੀ ਆਪਾਂ ਉਹ ਪਾ ਲਿਆ ਟਮਾਟਰ ਦਾ, ਤੇ ਦੋ ਟਮਾਟਰ ਆਪਾਂ ਹੋਰ ਲੈ ਲਏ ਤੇ ਇਹਦੀ ਆਪਾਂ ਗ੍ਰੇਵੀ ਤਿਆਰ ਕਰਨੀ ਆ। ਤੇ ਆਹ ਲੈ ਲਏ ਆਪਾਂ 7-8 ਗੰਢੇ ਲੈ ਲਏ, ਤੇ ਕੁਛ ਇਹਦੇ ਵਿੱਚੋਂ ਬਚੇ ਸੀਗੇ ਜਿਹੜੇ ਇਹਦਾ ਉੱਪਰਲਾ ਪਾਰਟ ਉਹ ਲੈ ਲਏ, ਤੇ ਕੁਛ ਹੋਰ ਲੈ ਲਏ 4-5, ਤੇ 10 ਆਪਾਂ ਲੈ ਲਈਆਂ ਹਰੀਆਂ ਮਿਰਚਾਂ। ਹੁਣ ਆਪਾਂ ਇਹਨਾਂ ਦੀ ਗ੍ਰੇਵੀ ਤਿਆਰ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਾਂ ਹੁਣ ਕੜਾਹੀ ਧਰ ਲਈ, ਇਹਦੇ ਵਿੱਚ ਆਪਾਂ ਦੇਸੀ ਘਿਓ ਪਾਉਣ ਲੱਗੇ ਆਂਗੇ। ਦੇਸੀ ਘਿਓ ਆਪਾਂ ਪਾਵਾਂਗੇ ਫਰਾਈ ਕਰਨ ਲਈ, 3-4 ਚਮਚੇ ਪਾ ਲਾਂਗੇ। ਆਪਾਂ ਫਰਾਈ ਕਰਕੇ ਫਿਰ ਕੱਢ ਲਾਂਗੇ ਇਹਦੇ ਵਿੱਚੋਂ ਸਾਰਾ ਸਮਾਨ, ਤੇ ਬਾਕੀ ਜਿਹੜਾ ਪਿਆ ਇਹਦੇ ਵਿੱਚ ਘਿਓ ਤੇ ਉਹਦੇ 'ਚ ਆਪਾਂ ਤੜਕਾ ਆਪਦਾ ਕਰ ਭੁੰਨ ਲਾਂਗੇ। ਸਭ ਤੋਂ ਪਹਿਲਾਂ ਆਪਾਂ ਟਮਾਟਰ ਤੇ ਹਰੀ ਮਿਰਚ, ਜਿਹੜੀ ਸ਼ਿਮਲਾ ਮਿਰਚ, ਇਹਨੂੰ ਫਰਾਈ ਕਰ ਲਾਂਗੇ। ਇਹਨੂੰ 5-7 ਮਿੰਟ ਲਈ ਆਪਾਂ ਫਰਾਈ ਕਰਾਂਗੇ। ਇਹਦੇ ਵਿੱਚ ਹੀ ਆਪਾਂ ਪਿਆਜ਼ ਪਾ ਦਾਂਗੇ ਫਰਾਈ ਹੋਣ ਲਈ। ਇਹ ਆਪਣਾ ਸਾਰਾ ਕੁਝ ਇਕੱਠਾ ਹੀ ਫਰਾਈ ਹੋ ਜਾਊਗਾ। ਥੋੜ੍ਹੇ ਜਿਹੇ ਭੁੰਨ ਲਾਂਗੇ ਆਪਾਂ ਇਹਨਾਂ ਨੂੰ। ਇਹ ਖੜਮੇ ਰੱਖਣੇ ਹੁੰਦੇ ਨੇ ਜੀ, ਤੇ ਇਹ ਆਪਾਂ ਥੋੜ੍ਹੇ ਜਿਹੇ ਭੁੰਨਾਂਗੇ ਬਸ, ਅੱਧੇ ਕੁ ਅੱਧੇ ਕੁ ਇਹਨਾਂ ਨੇ ਸਬਜ਼ੀ 'ਚ ਰਿੱਝ ਜਾਣਾ ਗਾ। ਆਪਾਂ ਟਮਾਟਰ ਪਹਿਲਾਂ ਕੱਢ ਲੈਂਦੇ ਹੈਗੇ ਤੇ ਇਕੱਲੇ ਇਕੱਲੇ ਕਰਕੇ ਟਮਾਟਰ ਆਪਣੇ ਫਰਾਈ ਹੋ ਚੁੱਕੇ ਨੇਗੇ। ਉਹਨਾਂ ਨੂੰ ਥੋੜ੍ਹਾ ਜਿਹਾ ਚਿਰ ਹੋਰ ਫਰਾਈ ਕਰ ਲੈਂਦੇ ਆਪਾਂ, ਹਰੀ ਮਿਰਚ ਨੂੰ ਤੇ ਪਿਆਜ਼ ਨੂੰ। ਟਮਾਟਰ ਆਪਾਂ ਪਹਿਲਾਂ ਕੱਢ ਲੈਂਦੇ ਹਾਂ। ਸ਼ਿਮਲਾ ਮਿਰਚ ਤੇ ਪਿਆਜ਼ ਵੀ ਬਰਾਊਨ ਹੋ ਗਏ, ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ ਹੀ। ਆਪਣੀ ਸ਼ਿਮਲਾ ਮਿਰਚ ਬਹੁਤ ਸੋਹਣੀ ਬਣ ਗਈ ਤੇ ਆਪਣੇ ਪਿਆਜ਼ ਇਹਨਾਂ ਨੂੰ ਵੀ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਉਹ ਆਪਣੇ ਫਰਾਈ ਹੋ ਗਿਆ ਸਾਰਾ ਸਮਾਨ, ਆਪਾਂ ਕੱਢ ਕੇ ਰੱਖ ਲਿਆ ਸਾਈਡ ਤੇ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਦਿਆਂਗੇ paneer ਨੂੰ। ਤੇ ਥੋੜ੍ਹਾ ਜਿਹਾ ਆਪਾਂ paneer ਫਰਾਈ ਕਰਾਂਗੇ। ਆਹ ਦੇਖੋ ਆਪਣਾ paneer ਵੀ ਰੋਸਟ ਹੋ ਚੁੱਕਿਆ। ਆਪਾਂ ਹੁਣ paneer ਨੂੰ ਵੀ ਬਾਹਰ ਕੱਢ ਲੈਂਦੇ ਹੈਗੇ ਤੇ ਫਰਾਈ ਪੈਨ ਆਪਾਂ ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਫਰਾਈ ਪੈਨ ਦੇ ਵਿੱਚੋਂ paneer ਬਾਹਰ ਕੱਢ ਲੈਂਦੇ ਹਾਂ।
ਤੇ ਇਹ ਭੈਣੇ ਘਰੇ ਬਣਾਇਆ ਕਰੋ, ਘਰੇ ਬਣਾ ਕੇ ਬੱਚਿਆਂ ਨੂੰ ਖਿਲਾਇਆ ਕਰੋ, ਨਾਲੇ ਆਪ ਖਾਇਆ ਕਰੋ। ਤੇ ਆਪਾਂ ਉੱਥੇ ਇੰਨੇ ਮਹਿੰਗੇ ਖਾ ਕੇ ਆਉਂਦੇ ਹੈਗੇ ਵੀ ਕਿੰਨੀ ਮਹਿੰਗੀ Kadahi paneer ਦੀ ਭੈਣੇ ਦਿੰਦੇ ਨੇ ਕਿ ਆਪਾਂ ਨੂੰ ਪਲੇਟ, ਤੇ ਉਹ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈਗੀ। ਤੇ ਉਹਦੇ ਨਾਲੋਂ ਆਪਾਂ paneer ਘਰ ਦਾ ਬਣਾ ਕੇ ਤੇ ਘਰੇ ਹੀ ਸਾਰਾ ਆਪਣੇ ਸਮਾਨ ਹੁੰਦਾ ਇੰਨਾ ਕੁ, ਤੇ ਇਹ ਆਪਾਂ ਸਾਰਾ ਕੁਛ ਘਰੇ ਤਿਆਰ ਕਰ ਸਕਦੇ ਹਾਂ। ਇਹ ਨਾਲੇ ਝਟਪਟ ਬਣਨ ਵਾਲੀ ਚੀਜ਼ ਆ ਇਹ, ਮਹਿਮਾਨ ਆ ਜਾਣ ਆਪਾਂ ਜਦੀ ਬਣਾ ਸਕਦੇ ਹਾਂਗੇ। ਤੇ ਆਪਾਂ ਘਰ ਦੇ ਵਿੱਚ ਵੀ ਬਣਾ ਸਕਦੇ ਹਾਂ, ਆਪਾਂ ਬੱਚਿਆਂ ਨੂੰ ਖਿਲਾ ਸਕਦੇ ਹਾਂ, ਮਹਿਮਾਨਾਂ ਨੂੰ ਖਵਾ ਸਕਦੇ ਹਾਂ ਆਪਾਂ ਆਇਆਂ ਨੂੰ। ਕੋਈ ਬਾਹਲੀ ਵੱਡੀ ਲੰਬੀ ਚੌੜੀ ਗੱਲ ਨਹੀਂ ਇਹਦੀ, ਜਲਦੀ ਬਣਨ ਵਾਲੀ ਚੀਜ਼ ਆ। ਹੁਣ ਆਪਾਂ ਗਰੇਵੀ ਤਿਆਰ ਕਰਨ ਲਈ ਭੈਣੇ ਤੇ ਆਪਾਂ ਇਹਨੂੰ ਕਰ ਦਿਆਂਗੇ ਗ੍ਰੈਂਡਰ। ਤੇ ਆਦੇ ਆਪਾਂ ਪਾ ਲਿਆ, ਛੋਟਾ ਜੱਗ ਹੀ ਲੈਤਾ ਆਪਾਂ, ਕਿਉਂਕਿ ਗਰੇਵੀ ਆਪਣੀ ਆਪਾਂ ਨੂੰ ਪਤਲੀ ਚਾਹੀਦੀ, ਬਰੀਕ ਛੋਟੇ ਜੱਗ 'ਚ ਹੋਊਗੀ। ਆਹ ਆਪਣੀ ਗਰੇਵੀ ਭੈਣੇ ਗ੍ਰੈਂਡਰ ਹੋ ਚੁੱਕੀ ਆ। ਇੱਧਰ ਆਪਾਂ ਧਰ ਲਈ ਕੜਾਹੀ, ਇਹਦੇ ਵਿੱਚ ਪਾਉਣੇ ਆਪਾਂ ਜੀਰਾ। ਸਭ ਤੋਂ ਪਹਿਲਾਂ ਆਪਾਂ ਇਹ 'ਚ ਜੀਰਾ ਪਾਵਾਂਗੇ। ਇੱਕ ਚਮਚਾ ਆਪਾਂ ਜੀਰੇ ਦਾ ਪਾਇਆ ਗਾ ਤੇ ਜੀਰਾ ਆਪਣਾ ਤੜਕ ਚੁੱਕਿਆ ਗਾ ਤੇ ਨਾਲ ਹੀ ਆਪਾਂ ਗਰੇਵੀ ਪਾ ਦਾਂਗੇ। ਇਹ ਆਪਾਂ ਹੁਣ ਸਾਰੀ ਗਰੇਵੀ ਚੰਗੀ ਤਰ੍ਹਾਂ ਭੁੰਨਣੀ ਆ, ਜਿਹੜਾ ਇਹਦਾ ਕੱਚਾਪਨ ਚੱਕਿਆ ਜਾਵੇ। ਤੇ ਟਮਾਟਰਾਂ ਦੀ ਗਰੇਵੀ ਆਪਾਂ ਅਲੱਗ ਤਿਆਰ ਕਰਨੀ ਆ, ਉਹ ਜਦੋਂ ਇਹ ਭੁੱਜ ਗਿਆ ਉਸ ਤੋਂ ਬਾਅਦ ਆਪਾਂ ਟਮਾਟਰਾਂ ਦੀ ਗਰੇਵੀ ਪਾਵਾਂਗੇ। ਤੇ ਇਹ ਹੁਣ ਆਪਾਂ ਇੱਧਰ ਆਪਣੇ ਪੱਕਣਾ ਧਰਤਾ, ਜਿੰਨਾ ਚਿਰ ਇਹ ਪੱਕਦਾ ਓਨਾ ਚਿਰ ਆਪਾਂ ਟਮਾਟਰਾਂ ਦੀ ਗਰੇਵੀ ਤਿਆਰ ਕਰ ਲਈਏ, ਟਮਾਟਰ ਬਣਾ ਲਈਏ। ਆਪਣਾ ਅੱਧਾ ਕੁ ਇਹ ਮਸਾਲਾ ਭੁੱਜ ਚੁੱਕਿਆ ਹੈਗਾ, ਹੁਣ ਆਪਾਂ ਟਮਾਟਰਾਂ ਦੀ ਗਰੇਵੀ ਪਾ ਦਾਂਗੇ। ਟਮਾਟਰਾਂ ਦੀ ਗਰੇਵੀ ਜਲਦੀ ਪੱਕ ਜਾਂਦੀ ਭੈਣੇ, ਇਹ ਆਪਾਂ ਤਾਂ ਬਾਅਦ ਚ ਪਾਈ ਹੈਗੀ। ਤੇ ਪਹਿਲਾਂ ਉਹਨਾਂ ਦਾ ਥੋੜ੍ਹਾ ਜਿਹਾ ਪਾਣੀ ਮੱਚ ਗਿਆ, ਹੁਣ ਇਹ ਟਮਾਟਰਾਂ ਦਾ ਪਾਣੀ ਮੱਚ ਚੰਗੀ ਤਰ੍ਹਾਂ ਆਪਣਾ ਮਸਾਲਾ ਰਿੱਝਣਾ ਚਾਹੀਦਾ ਗਾ। ਤੇ ਕਿਉਂਕਿ ਜਦੋਂ ਆਪਣੀ ਸਾਰਾ ਚੀਜ਼ ਇਹ ਰਿੱਝ ਚੁੱਕੀ, ਆਪਣਾ ਉਹ ਦੂਜੀ ਚੀਜ਼ ਸਾਰੀ ਫਰਾਈ ਹੋਈ ਵੀ ਆ, ਪਾਸੇ ਉਹਦੀ ਬਣ ਤਿਆਰ ਹੀ ਹੋ ਜਾਣਾ ਗਾ। ਇਹ ਫਿਰ ਜ਼ਿਆਦਾ ਨਹੀਂ ਭੁੰਨਣਾ ਆਪਾਂ, ਤੇ ਉਹ ਇਸ ਲਈ ਪਹਿਲਾਂ ਆਪਾਂ ਸਾਰੀ ਗਰੇਵੀ ਚੰਗੀ ਤਰ੍ਹਾਂ ਭੁੰਨਣੀ ਆ। ਆਹ ਦੇਖੋ ਆਪਣੀ ਗਰੇਵੀ ਆਪਣੀ ਰਿੱਝ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਤੇ ਜਿਹੜੇ ਮਸਾਲੇ ਪਾਉਣੇ ਨੇ ਆਪਾਂ ਉਹ ਪਾ ਦਈਏ, ਹਲਦੀ, ਨੂਣ, ਤੇ ਆਪਾਂ ਇੱਥੇ ਪਾਵਾਂਗੇ ਮੀਟ ਮਸਾਲਾ ਤੇ ਸਬਜ਼ੀ ਮਸਾਲਾ ਤੁਸੀਂ ਵੀ ਪਾ ਸਕਦੇ ਹੋਗੇ, ਤੇ ਮੈਂ ਪਰ ਇੱਥੇ ਮੀਟ ਮਸਾਲਾ ਪਾਉਂਗੀ। ਇੱਕ ਚਮਚਾ ਆਪਾਂ ਹਲਦੀ ਦਾ ਪਾਵਾਂਗੇ ਤੇ ਇੱਕ ਚਮਚਾ ਹੀ ਆਪਾਂ ਨੂਣ ਦਾ ਪਾਵਾਂਗੇ।
ਤੇ ਮੀਟ ਮਸਾਲਾ ਪਾਵਾਂਗੇ ਇੱਥੇ ਆਪਾਂ, ਮੀਟ ਮਸਾਲੇ ਦਾ ਪਤਾ। ਤੇ ਕਿਉਂਕਿ ਆਪਾਂ ਮਸਾਲੇ ਜ਼ਿਆਦਾ ਨਹੀਂ ਪਾਉਂਦੇ, ਆਪਾਂ ਪੌਣਾ ਮਸਾਲਾ ਹੀ ਪਾਇਆ। ਤੁਸੀਂ ਮਸਾਲੇ ਜਿੰਨੇ ਮਰਜ਼ੀ ਭੈਣੇ ਪਾ ਸਕਦੇ ਹੋ ਇਹਦੇ ਵਿੱਚ, ਆਪਦੀ ਮਰਜ਼ੀ ਦੇ ਨਾਲ ਜੋ ਤੁਸੀਂ ਖਾਂਦੇ ਹੋਗੇ ਉਹੀ ਪਾ ਸਕਦੇ ਹੋਗੇ। ਤੇ ਆਪਾਂ ਤਾਂ ਸਿਰਫ ਪੌਣਾ ਚਮਚਾ ਹੀ ਪਾਇਆ ਮੀਟ ਮਸਾਲੇ ਦਾ। ਤੇ ਹੁਣ ਇਹ ਚੰਗੀ ਤਰ੍ਹਾਂ ਰਿੱਝੂ, ਤੇ ਜਦੋਂ ਇਹਨੇ ਸਾਰੇ ਨੇ ਤੇਲ ਛੱਡਤਾ ਆਪਣਾ ਘਿਓ ਜਿਹੜਾ ਪਾਇਆ ਹੋਇਆ ਸੀਗਾ ਇਹਦੇ ਵਿੱਚ, ਤੇ ਉਦੋਂ ਫਿਰ ਆਪਾਂ ਇਹ 'ਚ ਪਾਣੀ ਪਾਵਾਂਗੇ। ਆਹ ਦੇਖੋ, ਆਪਣਾ ਮਸਾਲਾ ਸਾਰਾ ਇਕੱਠਾ ਹੋ ਚੁੱਕਿਆ ਹੈਗਾ ਤੇ ਇਹਨੇ ਘਿਓ ਛੱਡ ਦਿੱਤਾ। ਤੇ ਹੁਣ ਆਪਾਂ ਇੱਥੇ ਤਰੀ ਵਾਸਤੇ ਪਾਣੀ ਪਾਉਣੇ ਆ। ਪਾਣੀ ਆਪਾਂ ਥੋੜ੍ਹਾ ਹੀ ਪਾਵਾਂਗੇ, ਤੇ ਜਿੰਨਾ ਕੁ ਆਪਣਾ ਸਮਾਨ ਆ ਉਸ ਹਿਸਾਬ ਤੇ ਤੁਸੀਂ ਆਪਦੇ ਹਿਸਾਬ ਤੇ ਪਾਣੀ ਪਾ ਸਕਦੇ ਹੋਗੇ, ਕਿਉਂਕਿ ਇਹ ਜ਼ਿਆਦਾ ਤਰੀ ਨਹੀਂ ਹੁੰਦੀ ਗੀ, ਤੇ ਇਸ ਲਈ ਪਾਣੀ ਫਿਰ ਇਹ 'ਚ ਥੋੜ੍ਹਾ ਹੀ ਪੈਂਦਾ ਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਤੇ ਇਹ ਪਾਣੀ ਵੀ ਸੋਖ ਜੂਗਾ। ਉਸ ਤੋਂ ਬਾਅਦ 'ਚ ਆਪਾਂ ਨਵਾਂ ਪਾਣੀ ਫੇਰ ਪਾਵਾਂਗੇ। ਆ ਦੇਖੋ ਭੈਣੇ, ਆਪਣੀ ਨਾ ਗਰੇਵੀ ਦਾ ਕਲਰ ਕਿੰਨਾ ਪਿਆਰਾ ਆ ਗਿਆ। ਤੇ ਨਾਲੇ ਆਪਾਂ ਕੋਈ ਦੇਗੀ ਮਿਰਚ ਨਹੀਂ ਪਾਈ, ਜੋ ਆਪਣੇ ਘਰੇ ਸਮਾਨ ਸੀ ਆਪਾਂ ਉਹੀ ਪਾਇਆ ਸਿਰਫ। ਤੇ ਹੁਣ ਬਸ ਆਹ ਸਾਰੀ ਇਹ ਆਪਣੀ ਗਰੇਵੀ ਨੇ ਪਾਣੀ ਸੋਖ ਲਿਆ, ਚੰਗੀ ਤਰ੍ਹਾਂ ਇਹ ਰਿੱਝ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਦਾਂਗੇ। ਇੱਕ ਗਲਾਸ ਪਾਣੀ ਦਾ ਜਦੋਂ ਇਹ ਰਿੱਝਣ ਲੱਗ ਗਿਆ, ਤੇ ਉਦੋਂ ਭੈਣੇ ਆਪਾਂ ਇਹਦੇ ਵਿੱਚ ਪਾਵਾਂਗੇ paneer ਤੇ ਆਪਣੀਆਂ ਜਿਹੜੀਆਂ ਸਬਜ਼ੀਆਂ ਨੇਗੀਆਂ ਫਰਾਈ ਕੀਤੀਆਂ ਹੋਈਆਂ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਓਨਾ ਚਿਰ ਆਪਾਂ ਇਹਨੂੰ ਹਿਲਾਈ ਜਾਂਦੇ ਹੈਗੇ ਤੇ ਆਪਣਾ ਜਦ ਤੱਕ ਇਹ ਆਹ ਦੇਖੋ ਉਬਾਲੀ ਤਾਂ ਆਉਣ ਵੀ ਲੱਗ ਗਈ। ਤੇ ਬਸ ਜਦੋਂ ਆਪਣੀ ਉਬਾਲੀ ਆਉਣ ਲੱਗ ਗਈ ਚੰਗੀ ਤਰ੍ਹਾਂ, ਤੇ ਉਦੋਂ ਆਪਾਂ ਇਹਦੇ ਵਿੱਚ ਸਾਰਾ ਆਪਣਾ ਪਾ ਦਾਂਗੇ ਜੋ ਆਪਾਂ ਤਲ ਕੇ ਰੱਖਿਆ ਸਮਾਨ, paneer ਤੇ ਪਿਆਜ਼ ਤੇ ਸ਼ਿਮਲਾ ਮਿਰਚ ਤੇ ਟਮਾਟਰ ਆ ਗਿਆ। ਇਹ ਚੀਜ਼ ਆਪਾਂ ਆ ਦੇਖੋ ਰਿੱਝਣ ਲੱਗ ਚੁੱਕੀ ਆ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਸਾਰਾ ਸਮਾਨ ਆਪਣਾ। ਦੇਖੋ, ਪਹਿਲਾਂ ਆਪਾਂ ਸਬਜ਼ੀਆਂ ਫਰਾਈ ਕੀਤੀਆਂ ਹੋਈਆਂ ਪਾਵਾਂਗੇ ਤੇ ਨਾਲ ਹੀ ਆਪਾਂ paneer ਪਾ ਦਾਂਗੇ ਫਰਾਈ ਕੀਤਾ ਹੋਇਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਜਿਹੜਾ ਇਹਦੀ ਗਰੇਵੀ ਦਾ ਨੂਣ ਮਿਰਚ ਆ ਉਹ ਸਾਰਾ ਇਹਦੇ ਵਿੱਚ ਰਚ ਜਾਵੇ। ਤੇ ਆਪਾਂ ਬਸ ਇਹਨੂੰ 5-7 ਮਿੰਟ ਲਈ ਭੁੰਨਣਾ ਗਾ, ਉਹ ਵੀ ਗਰੇਵੀ ਦਾ ਜਿਹੜਾ ਨੂਣ ਮਿਰਚ ਆ ਉਹ ਸਾਰਾ ਇਹ ਸਬਜ਼ੀਆਂ ਆਪ ਵਿੱਚ ਸੋਖ ਲੈਣ। ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚ ਦਿਖਾਉਣੇ ਆ।
ਆਪਣੇ 5 ਮਿੰਟ ਹੋ ਗਏ ਭੈਣੇ ਧਰੇ ਨੂੰ, ਤੇ ਆਹ ਦੇਖੋ ਕਿੰਨਾ ਸੋਹਣਾ ਆਪਣਾ Kadahi paneer ਨੇ ਰੰਗਤ ਦਿੱਤੀ ਆ ਤੇ ਬਿਲਕੁਲ ਹੋਟਲ ਵਰਗੀ ਬਣ ਕੇ ਐਨ ਤਿਆਰ ਹੋਇਆ Kadahi paneer ਆਪਣਾ। ਤੇ ਜਿਹੜਾ ਆਪਾਂ ਨੂੰ ਹੋਟਲਾਂ ਦੇ ਵਿੱਚ ਬਹੁਤ ਹੀ ਮਹਿੰਗਾ ਮਿਲਦਾ ਤੇ ਆਪਾਂ ਜਾਂਦੇ ਹਾਂ, ਖਾ ਕੇ ਆਉਣੇ ਹੈਗੇ, ਆਪਣੇ ਬੱਚੇ ਵੀ ਖਾਂਦੇ ਨੇਗੇ ਤੇ ਬਹੁਤ ਮਹਿੰਗਾ ਮਿਲਦਾ ਇਹ ਹੋਟਲਾਂ ਦੇ ਵਿੱਚੋਂ। ਹੁਣ ਆਪਾਂ ਇੱਥੇ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਪਾ ਕੇ ਇਹਦੇ ਉੱਪਰ ਆਪਾਂ ਘਰ ਦੀ ਫਰੈਸ਼ ਕਰੀਮ ਪਾਵਾਂਗੇ। ਘਰ ਦੀ ਫਰੈਸ਼ ਕਰੀਮ ਪਾਵਾਂਗੇ। ਵਧੀਆ ਘਰ ਦੀ ਫਰੈਸ਼ ਕਰੀਮ ਤੁਸੀਂ ਪਾ ਸਕਦੇ ਹੋ। ਦੇਖੋ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋਈ ਹੈ Kadahi paneer. ਦੇਖੋ ਭੈਣੇ, Kadahi paneer ਆਪਣਾ ਬਣ ਕੇ ਬਿਲਕੁਲ ਰੈਡੀ ਹੈਗਾ ਤੇ ਤੁਸੀਂ ਵੀ ਬਣਾਇਓ ਘਰੇ, ਤੁਸੀਂ ਬਣਾ ਕੇ ਮੈਨੂੰ ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੀਆਂ ਹਰ ਭੈਣ ਤੱਕ ਪਹੁੰਚ ਜਾਵੇ, ਭੈਣ ਵੀਰ ਤੱਕ ਬਣਾ ਕੇ ਖਾ ਸਕਣ, ਬੱਚੇ ਬਣਾ ਕੇ ਖਾ ਸਕਣ। ਇੰਨਾ ਸ਼ੇਅਰ ਕਰ ਦਿਓ ਬੱਚੇ ਬਾਹਰਲੇ ਵੀ ਬਣਾ ਕੇ ਖਾ ਸਕਣ। ਜਿਨ੍ਹਾਂ ਨੂੰ ਨਹੀਂ ਪਤਾ ਬਣਾਉਣ ਦਾ Kadahi paneer, ਉਹ ਇਸ ਹਿਸਾਬ ਨਾਲ ਬਣਾਇਓ, ਬਣਾ ਕੇ ਮੈਨੂੰ ਕਮੈਂਟ ਕਰਕੇ ਦੱਸਿਓ ਭੈਣੇ ਵੀ ਕਿੰਨਾ ਵਧੀਆ ਬਣਿਆਗਾ। ਤੇ ਨਿੱਤ ਨਵੀਂ ਰੈਸਪੀ ਦੇਖਣ ਲਈ ਭੈਣੇ ਮੇਰਾ ਚੈਨਲ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਕੇ ਤੇ ਘੰਟੀ ਦਾ ਬਟਨ ਦਬਾਵੋ, ਤੁਹਾਨੂੰ ਸਵੇਰੇ 9 ਵਜੇ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਤੇ ਬਸ ਭੈਣੇ, ਅੱਜ ਦੀ ਰਸੋਈ ਦੇ ਵਿੱਚ ਇੰਨਾ ਹੀ ਤੇ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਸਵੇਰ 9 ਵਜੇ। ਧੰਨਵਾਦ।